ਜੇਕਰ ਕੰਗਾਲ ਹੋਣ ਤੋਂ ਬਚਣਾ ਚਾਹੁੰਦੇ ਹੋ ਤਾਂ ਭੁੱਲ ਕੇ ਵੀ ਪੌੜੀਆਂ ਹੇਠਾਂ ਨਾ ਰੱਖੋ ਇਹ ਤੇਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ। ਦੋਸਤੋ, ਤੁਸੀਂ ਅਕਸਰ ਹੀ ਦੇਖਿਆ ਹੋਵੇਗਾ ਕਿ ਲੋਕ ਘਰ ਵਿੱਚ ਪੌੜੀਆਂ ਦੇ ਹੇਠਾਂ ਵਾਲੀ ਵੇਸਟ ਜਗ੍ਹਾ ਨੂੰ ਲਾਭਦਾਇਕ ਬਣਾਉਣ ਲਈ ਪੌੜੀਆਂ ਦੇ ਹੇਠਾਂ ਕਈ ਤਰ੍ਹਾਂ ਦੀਆਂ ਚੀਜ਼ਾਂ ਬਣਵਾਉਂਦੇ ਹਨ ਕਿ ਚਲੋ ਕੋਈ ਨਾ ਕੋਈ ਪੌੜੀਆਂ ਥੱਲੇ ਸਮਾਨ ਰੱਖਿਆ ਜਾਵੇਗਾ ਤੇ ਨਾਲੇ ਜਗ੍ਹਾ ਕਿਸੇ ਲੇਖੇ ਲੱਗ ਜਾਊ। ਪਰ ਵਾਸਤੂ ਸ਼ਾਸਤਰ ਦੇ ਅਨੁਸਾਰ ਇਸ ਤਰ੍ਹਾਂ ਦੀਆਂ ਕੁਝ ਅਜਿਹੀਆਂ ਚੀਜ਼ਾਂ ਹਨ ਜੋ ਅਸੀਂ ਪੌੜੀਆਂ ਦੇ ਅਧੀਨ ਜਾਂ ਹੇਠਾਂ ਰੱਖਦੇ ਹਾਂ ਤਾਂ ਘਰ ਦਾ ਪੈਸਾ ਜਲਦੀ ਖਤਮ ਹੋਣ ਲੱਗ ਜਾਂਦਾ ਹੈ ਤੇ ਘਰ ਦੀ ਸਥਿਤੀ ਵਿਗੜਨ ਲੱਗਦੀ ਹੈ। ਆਓ ਜਾਣਦੇ ਹਾਂ ਉਹ ਕਿਹੜੀਆਂ ਚੀਜ਼ਾਂ ਹਨ ਜੋ ਸਾਨੂੰ ਕਦੇ ਭੁੱਲ ਕੇ ਵੀ ਪੌੜੀਆਂ ਦੇ ਹੇਠਾਂ ਨਹੀਂ ਰੱਖਣੀਆਂ ਚਾਹੀਦੀਆਂ। ਹਾਂਜੀ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਇਸੇ ਤਰ੍ਹਾਂ ਦੀਆਂ ਵਾਸਤੂ ਸ਼ਾਸਤਰ ਅਨੁਸਾਰ ਜਾਣਕਾਰੀਆਂ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਹੁਣੀ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਦੋਸਤੋ, ਜੇਕਰ ਤੁਸੀਂ ਵੀ ਮਾਤਾ ਲਕਸ਼ਮੀ ਜੀ ਦਾ ਅਸ਼ੀਰਵਾਦ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਕਮੈਂਟ 'ਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖਣਾ ਜੀ ਤੇ ਨਾਲ ਹੀ ਵੀਡੀਓ ਨੂੰ ਇੱਕ ਲਾਈਕ ਵੀ ਕਰ ਦੇਣਾ, ਕਿਉਂਕਿ ਤੁਹਾਡਾ ਇੱਕ ਲਾਈਕ ਸਾਡਾ ਅਗਲੀ ਵੀਡੀਓ ਬਣਾਉਣ ਦਾ ਉਤਸ਼ਾਹ ਵਧਾਉਂਦਾ ਹੈ। ਤਾਂ ਫਿਰ ਆਓ ਜ਼ਿਆਦਾ ਦੇਰੀ ਨਾ ਕਰਦੇ ਹੋਏ ਸ਼ੁਰੂ ਕਰੀਏ। ਨੰਬਰ ਇੱਕ, ਕਈ ਵਾਰ ਲੋਕ ਪੌੜੀਆਂ ਦੇ ਹੇਠਾਂ ਵਾਲੀ ਜਗ੍ਹਾ ਨੂੰ ਜੁੱਤੀਆਂ ਰੱਖਣ ਲਈ ਇਸਤੇਮਾਲ ਕਰਦੇ ਹਨ। ਇੰਨਾ ਹੀ ਨਹੀਂ, ਕਈ ਘਰਾਂ 'ਚ ਪੌੜੀਆਂ ਦੇ ਹੇਠਾਂ ਸ਼ੂ ਰੈਕ ਵੀ ਬਣਾਏ ਜਾਂਦੇ ਹਨ। ਵਾਸਤੂ ਸ਼ਾਸਤਰ ਦੇ ਅਨੁਸਾਰ ਪੌੜੀਆਂ ਦੇ ਹੇਠਾਂ ਜੁੱਤੇ ਅਤੇ ਚੱਪਲਾਂ ਰੱਖਣ ਨਾਲ ਤੁਹਾਡੀ ਸਿਹਤ ਨੂੰ ਕਾਫੀ ਨੁਕਸਾਨ ਹੋਵੇਗਾ ਤੇ ਤੁਹਾਡੀ ਤਰੱਕੀ ਦੇ ਰਸਤੇ 'ਚ ਅੜਚਣਾਂ ਆਉਣਗੀਆਂ, ਨਾਲ ਹੀ ਆਰਥਿਕ ਸਥਿਤੀ ਤੇ ਵੀ ਬੁਰਾ ਅਸਰ ਪੈਂਦਾ ਹੈ। ਨੰਬਰ ਦੋ, ਜੇਕਰ ਤੁਸੀਂ ਘਰ ਦੀਆਂ ਪੌੜੀਆਂ ਦੇ ਹੇਠਾਂ ਪਾਣੀ ਵਾਲੀ ਕੋਈ ਟੂਟੀ ਜਾਂ ਵਾਸ਼ ਬੇਸਿਨ ਲਗਵਾਉਂਦੇ ਹੋ ਤਾਂ ਇਸ ਗੱਲ ਦਾ ਖਾਸ ਹੀ ਧਿਆਨ ਰੱਖਣਾ ਕਿ ਉਹਦਾ ਪਾਣੀ ਬੇਫਜ਼ੂਲ ਫਾਲਤੂ ਨਹੀਂ ਵਹਿਣਾ ਚਾਹੀਦਾ। ਜੇਕਰ ਤੁਹਾਡੇ ਘਰ ਇਸ ਤਰ੍ਹਾਂ ਹੁੰਦਾ ਹੈ ਤਾਂ ਘਰ ਵਿੱਚ ਪੈਸਾ ਬਿਲਕੁਲ ਵੀ ਨਹੀਂ ਰੁਕੇਗਾ।
ਨੰਬਰ ਤਿੰਨ, ਵਾਸਤੂ ਸ਼ਾਸਤਰ ਦੇ ਅਨੁਸਾਰ ਕਦੇ ਵੀ ਪੌੜੀਆਂ ਦੇ ਹੇਠਾਂ ਵਾਲੀ ਜਗ੍ਹਾ ਨੂੰ ਵੇਸਟ ਸਮਝ ਕੇ ਡਸਟਬਿਨ, ਕੂੜੇਦਾਨ ਨੂੰ ਪੌੜੀਆਂ ਦੇ ਹੇਠਾਂ ਨਹੀਂ ਰੱਖਣਾ ਚਾਹੀਦਾ। ਮਾਨਿਅਤਾ ਅਨੁਸਾਰ ਇਸ ਤਰ੍ਹਾਂ ਕਰਨ ਦੇ ਨਾਲ ਬਹੁਤ ਭਾਰੀ ਦੋਸ਼ ਲੱਗਦਾ ਹੈ ਤੇ ਘਰ ਵਿੱਚ ਬਿਮਾਰੀਆਂ ਉੱਤੇ ਬਹੁਤ ਸਾਰਾ ਪੈਸਾ ਵੀ ਖਰਚ ਹੁੰਦਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਵੀ ਫੈਲਦੀ ਹੈ। ਨੰਬਰ ਚਾਰ, ਜਿਹੜੇ ਘਰਾਂ ਦੀ ਰਸੋਈ ਪੌੜੀਆਂ ਦੇ ਹੇਠਾਂ ਹੁੰਦੀ ਹੈ, ਵਾਸਤੂ ਦੇ ਆਧਾਰ ਤੇ ਰਸੋਈ ਦਾ ਪੌੜੀਆਂ ਹੇਠਾਂ ਹੋਣਾ ਹਾਨੀਕਾਰਕ ਸਾਬਤ ਹੋ ਸਕਦਾ ਹੈ। ਮੰਨਿਆ ਜਾਂਦਾ ਹੈ ਐਸੀ ਰਸੋਈ ਵਿੱਚ ਸ਼ੁੱਧਤਾ ਨਹੀਂ ਰਹਿੰਦੀ। ਸ਼ਾਸਤਰਾਂ ਅਨੁਸਾਰ ਪਕਵਾਨ ਭੋਜਨ ਨੂੰ ਦੇਵੀ ਲਕਸ਼ਮੀ ਦਾ ਰੂਪ ਵੀ ਮੰਨਿਆ ਜਾਂਦਾ ਹੈ ਅਤੇ ਜਿਨ੍ਹਾਂ ਘਰਾਂ ਵਿੱਚ ਪੌੜੀਆਂ ਦੇ ਹੇਠਾਂ ਖਾਣਾ ਤਿਆਰ ਕੀਤਾ ਜਾਂਦਾ ਹੈ, ਉਹਨਾਂ ਘਰਾਂ ਵਿੱਚੋਂ ਦੇਵੀ ਲਕਸ਼ਮੀ ਨਾਰਾਜ਼ ਹੋ ਕੇ ਚਲੀ ਜਾਂਦੀ ਹੈ ਤੇ ਐਸੇ ਘਰ ਵਿੱਚ ਧਨ ਬਿਲਕੁਲ ਵੀ ਨਹੀਂ ਰੁਕਦਾ। ਇਸ ਕਰਕੇ ਇਹਨਾਂ ਗੱਲਾਂ ਦਾ ਸਾਨੂੰ ਖਾਸ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ। ਨੰਬਰ ਪੰਜ, ਕਈ ਵਾਰ ਕਈ ਲੋਕ ਪੌੜੀਆਂ ਦੇ ਹੇਠਾਂ ਆਪਣੀਆਂ ਪਰਿਵਾਰਕ ਤਸਵੀਰਾਂ ਵੀ ਲਗਾਉਂਦੇ ਹਨ। ਅਜਿਹਾ ਕਰਨ ਨਾਲ ਪਰਿਵਾਰ ਦੇ ਮੈਂਬਰਾਂ ਵਿੱਚ ਆਪਸੀ ਮਤਭੇਦ ਵਧਣ ਲੱਗਦੇ ਹਨ ਤੇ ਥੋੜ੍ਹੇ ਹੀ ਸਮੇਂ 'ਚ ਪਰਿਵਾਰਕ ਦੀਆਂ ਦੂਰੀਆਂ ਵੀ ਵੱਧ ਜਾਂਦੀਆਂ ਹਨ। ਨੰਬਰ ਛੇ, ਵਾਸਤੂ ਸ਼ਾਸਤਰ ਦੇ ਮੁਤਾਬਕ ਘਰ ਵਿੱਚ ਵਾਧੂ ਜਾਂ ਬੇਕਾਰ ਚੀਜ਼ਾਂ, ਕਬਾੜ ਆਦਿ ਨੂੰ ਪੌੜੀਆਂ ਦੇ ਹੇਠਾਂ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਸ ਕਾਰਨ ਘਰ ਵਿੱਚ ਆਰਥਿਕ ਤੰਗੀ ਅਤੇ ਨਕਾਰਾਤਮਕ ਊਰਜਾ ਪੈਦਾ ਹੁੰਦੀ ਹੈ। ਨੰਬਰ ਸੱਤ, ਇਸ ਤੋਂ ਇਲਾਵਾ ਤੁਸੀਂ ਦੇਖਿਆ ਹੋਵੇਗਾ ਕਿ ਜ਼ਿਆਦਾਤਰ ਲੋਕ ਆਪਣੀਆਂ ਪੌੜੀਆਂ ਨੂੰ ਇੱਕ ਵੱਖਰਾ ਲੁੱਕ ਦੇਣ ਲਈ ਗੋਲ ਪੌੜੀਆਂ ਬਣਵਾਉਂਦੇ ਹਨ, ਪਰ ਅਸੀਂ ਤੁਹਾਨੂੰ ਦੱਸ ਦਈਏ ਕਿ ਅਜਿਹਾ ਕਰਨ ਨਾਲ ਤੁਹਾਡੀ ਸਿਹਤ ਤੇ ਮਾੜਾ ਪ੍ਰਭਾਵ ਪੈਂਦਾ ਹੈ। ਵਾਸਤੂ ਦੇ ਅਨੁਸਾਰ ਜਿਨ੍ਹਾਂ ਘਰਾਂ 'ਚ ਲੱਕੜ ਦੀਆਂ ਗੋਲ ਪੌੜੀਆਂ ਟੁੱਟੀਆਂ ਹੋਈਆਂ ਹੁੰਦੀਆਂ ਹਨ, ਉੱਥੇ ਨਕਾਰਾਤਮਕ ਪ੍ਰਭਾਵ ਜ਼ਿਆਦਾ ਪੈਂਦਾ ਹੈ।
ਨੰਬਰ ਅੱਠ, ਸਾਨੂੰ ਆਪਣੇ ਘਰ ਦਾ ਪੂਜਾ ਰੂਮ ਜਾਂ ਮੰਦਰ ਕਦੇ ਵੀ ਪੌੜੀਆਂ ਦੇ ਹੇਠ ਨਹੀਂ ਬਣਾਉਣਾ ਚਾਹੀਦਾ। ਸਾਡੇ ਵਾਂਗ ਭਗਵਾਨ ਨੂੰ ਵੀ ਆਪਣੇ ਲਈ ਜਗ੍ਹਾ ਦੀ ਲੋੜ ਹੁੰਦੀ ਹੈ, ਪਰ ਪੌੜੀਆਂ ਭਗਵਾਨ ਦੇ ਰਹਿਣ ਲਈ ਆਦਰਸ਼ ਸਥਾਨ ਨਹੀਂ ਹੈ। ਭਗਵਾਨ ਲਈ ਇੱਕ ਵੱਖਰਾ ਮੰਦਰ ਕੋਨਾ ਨਿਰਧਾਰਤ ਹੋਣਾ ਚਾਹੀਦਾ ਹੈ। ਨੰਬਰ ਨੌ, ਲੋਕਰ। ਪੌੜੀਆਂ ਹੇਠਾਂ ਭਾਵੇਂ ਇਸ ਜਗ੍ਹਾ ਨੂੰ ਸੁਰੱਖਿਅਤ ਮੰਨਿਆ ਜਾ ਸਕਦਾ ਹੈ, ਇਹ ਸਪਸ਼ਟ ਵੀ ਹੈ, ਹਾਲਾਂਕਿ ਦਿਖਾਈ ਨਹੀਂ ਦਿੰਦਾ, ਪਰ ਇਹ ਸਾਡੇ ਲਾਕਰ ਨੂੰ ਸਟੋਰ ਕਰਨ ਲਈ ਇੱਕ ਗਲਤ ਜਗ੍ਹਾ ਮੰਨੀ ਜਾਂਦੀ ਹੈ। ਯਾਦ ਰੱਖੋ ਕਿ ਲਕਸ਼ਮੀ ਇੱਕ ਲੋਕਰ ਵਿੱਚ ਹੀ ਰਹਿੰਦੀ ਹੈ ਅਤੇ ਉਸ ਨੂੰ ਪੌੜੀਆਂ ਹੇਠਾਂ ਲੈ ਕੇ ਜਾਣ ਦੀ ਇਜਾਜ਼ਤ ਨਹੀਂ ਹੈ। ਲਕਸ਼ਮੀ ਨੂੰ ਪੌੜੀਆਂ ਹੇਠਾਂ ਰੱਖਣ ਦੇ ਨਾਲ ਲਕਸ਼ਮੀ ਦਾ ਨਿਰਾਦਰ ਕਰਨ ਦੇ ਬਰਾਬਰ ਹੈ। ਨੰਬਰ ਦਸ, ਵਾਸਤੂ ਸ਼ਾਸਤਰ ਦੇ ਅਨੁਸਾਰ ਪੌੜੀਆਂ ਦੇ ਹੇਠਾਂ ਕਿਸੇ ਬਾਥਰੂਮ ਦੀ ਉਸਾਰੀ ਵੀ ਚੰਗੀ ਨਹੀਂ ਮੰਨੀ ਜਾਂਦੀ। ਜੇਕਰ ਤੁਹਾਡੇ ਕੋਲ ਕਾਫੀ ਜਗ੍ਹਾ ਹੈ ਤਾਂ ਤੁਹਾਨੂੰ ਇਸ ਜਗ੍ਹਾ ਤੇ ਬਾਥਰੂਮ ਦੀ ਉਸਾਰੀ ਨਹੀਂ ਕਰਨੀ ਚਾਹੀਦੀ। ਇਸ ਤੋਂ ਇਲਾਵਾ ਜੇਕਰ ਜਗ੍ਹਾ ਦੀ ਕਮੀ ਕਾਰਨ ਬਾਥਰੂਮ ਦੀ ਉਸਾਰੀ ਕਰਨੀ ਹੀ ਪੈਂਦੀ ਹੈ ਤਾਂ ਧਿਆਨ ਰੱਖੋ ਕਿ ਕੋਈ ਟੂਟੀ ਲੀਕ ਨਾ ਹੋਵੇ। ਇਕੱਲੇ ਵਾਸ਼ ਬੇਸਿਨ ਲਈ ਹੀ ਨਹੀਂ, ਕੋਈ ਵੀ ਬਾਥਰੂਮ ਦੀ ਟੂਟੀ ਲੀਕ ਨਹੀਂ ਹੋਣੀ ਚਾਹੀਦੀ। ਇਸ ਨੂੰ ਹਮੇਸ਼ਾ ਧਿਆਨ ਵਿੱਚ ਰੱਖੋ, ਇਹ ਤੁਹਾਡੇ ਘਰ ਬਿਮਾਰੀਆਂ ਆਦਿ ਦਾ ਕਾਰਨ ਬਣ ਜਾਂਦਾ ਹੈ। ਬਾਥਰੂਮ ਪੌੜੀਆਂ ਦੇ ਹੇਠ ਹੋਣ ਕਾਰਨ ਪਰਿਵਾਰ ਦਾ ਕੋਈ ਨਾ ਕੋਈ ਵਿਅਕਤੀ ਬਿਮਾਰ ਜ਼ਰੂਰ ਰਹਿੰਦਾ ਹੈ। ਨੰਬਰ ਗਿਆਰਾਂ, ਪੌੜੀਆਂ ਨੂੰ ਹਮੇਸ਼ਾ ਬੇਜੋਗ ਸੰਖਿਆ ਵਿੱਚ ਰੱਖਿਆ ਜਾਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਸ਼ੁਭ ਫਲ ਪ੍ਰਾਪਤ ਹੁੰਦਾ ਹੈ ਤੇ ਸਕਾਰਾਤਮਕ ਊਰਜਾ ਫੈਲਦੀ ਹੈ। ਨੰਬਰ ਬਾਰਾਂ, ਪੌੜੀਆਂ ਦੇ ਹੇਠ ਜਗ੍ਹਾ ਜਿਹੜੀ ਕਮਰੇ ਦੀ ਵਰਤੋਂ ਵਿੱਚ ਆਉਂਦੀ ਹੋਵੇ, ਉਸ ਜਗ੍ਹਾ ਨੂੰ ਖਾਲੀ ਹੀ ਰਹਿਣ ਦਿਓ, ਉੱਥੇ ਕੁਝ ਵੀ ਨਾ ਬਣਾਓ। ਵਾਸਤੂ ਸ਼ਾਸਤਰ ਵਿੱਚ ਇਸ ਨੂੰ ਅਣਉਚਿਤ ਜਗ੍ਹਾ ਮੰਨਿਆ ਜਾਂਦਾ ਹੈ। ਨੰਬਰ ਤੇਰਾਂ, ਵਾਸਤੂ ਸ਼ਾਸਤਰ ਦੇ ਅਨੁਸਾਰ ਘਰ ਵਿੱਚ ਪੌੜੀਆਂ ਬਣਾਉਣ ਲਈ ਸਭ ਤੋਂ ਉੱਤਮ ਦਿਸ਼ਾ ਦੱਖਣ ਪੱਛਮ ਮੰਨੀ ਜਾਂਦੀ ਹੈ। ਇਸ ਤੋਂ ਇਲਾਵਾ ਜੇਕਰ ਜਗ੍ਹਾ ਦੀ ਕੋਈ ਦਿੱਕਤ ਹੋਵੇ ਤਾਂ ਪੂਰਬ ਤੋਂ ਪੱਛਮ ਵੱਲ ਜਾਣ ਵਾਲੀ ਪੌੜੀ ਬਣਾਈ ਜਾ ਸਕਦੀ ਹੈ।
ਇਸ ਚੰਗੀ ਦਿਸ਼ਾ ਨੂੰ ਦੱਖਣ ਪੱਛਮ ਦਿਸ਼ਾ ਵੀ ਮੰਨਿਆ ਜਾਂਦਾ ਹੈ। ਸੋ ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।